ਉਹ ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਅੰਡੇ ਲਾਇਆ ਸੀ ਸੱਟਾ ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲ ਆਏ ਜਿਹੜੀ ਦੂਸਰੀ ਜਿਹੜੀ 55 ਨਿਕਲ ਆਏ 100% ਰਿਜ਼ਲਟ ਮੇਰਾ ਨਿਕਲ ਆਇਆ ਪੰਜ ਵਿੱਚ ਫੈਕਚਰ ਹੋਏ ਬਾਕੀ ਨਿਕਲ ਆਏ ਹਾਂਜੀ ਹਾਂਜੀ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਹਿਲ ਉਹਦਾ ਇੱਕ ਸ਼ੌਕ ਪਿਆ ਗਿਆ ਫਿਰ ਮੈਂ ਹੋਰ ਬੜਾ ਨਵੀਆਂ ਤੇ ਚਾਲੂ ਕੀਤਾ ਕੰਮ ਹੋਰ ਲਿਆ ਲਿਆ ਤੇ ਤਿਆਰ ਕੀਤੇ ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਕੁਸ਼ੀਪੁਰ ਅੱਜ ਜੱਸੀ ਪਹੁੰਚਿਆ ਜ਼ਿਲ੍ਹਾ ਗੁਰਦਾਸਪੁਰ ਦੇ ਕਸਬ ਉਹ ਸਾਡੇ ਨਾਲ ਇੱਕ ਫਾਰਮ ਹੈ ਜਿਸ ਫਾਰਮ ਦੇ ਵਿੱਚ ਪਹੁੰਚਿਆ ਸੋ ਸਾਰੀ ਗੱਲਬਾਤ ਕਰਦੇ ਆ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲੱਗਤਾ ਹੈ ਸੋ ਸਾਡੇ ਨਾਲ ਇਸ ਗੱਲਬਾਤ ਕਰਨ ਦੇ ਲਈ ਮੌਜੂਦ ਹਨ ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਪ੍ਰੀਤ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਤੇ ਭਾਜੀ ਇਹ ਜਿਹੜਾ ਵਾ ਪ੍ਰੋਸੈਸ ਹੈ ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆਇਆ ਇਹ ਜੀ ਮੈਂ ਨਾ ਆਪਣਾ ਇਹਦੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਭਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾ ਨੇ ਰੱਖੇ ਸੀਗੇ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਦੇ ਇੱਕ ਮੁਰਗੀ ਦੇ ਦਿੱਤੇ ਮੈਨੂੰ ਕਹਿੰਦਾ ਵੀ ਚਲੋ ਲੈ ਜਾਓ ਤੁਸੀਂ ਨਾ ਕਦੇ ਆਂਡੇ ਖਾ ਲਿਆ ਕਰਿਓ ਵੱਡੇ ਵੱਡੇ ਬੱਚੇ ਦਿੰਦੇ ਕਿ ਰੋਟੇ ਵੱਡੇ ਦਿੱਤੇ ਉਹ ਮੈਂ ਵਧਾਈ ਦਿੱਤੀ ਇੱਕ ਸਾਫ ਦੀ ਮੈਂ ਲੈ ਆ ਗਿਆ ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਤਿੰਨੇ ਜਦੋਂ ਤੇ ਮੈਂ ਆਂਡੇ ਤੇ ਚਾਹ ਕਿ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਕਢਾਉਣੇ ਆ ਠੀਕ ਜੀ ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁਰਕੇ ਉੱਤੇ ਦੇਖਿਆ YouTube ਤੇ ਤੇ ਇਨਕੂਵੇਟਰ ਕਿੱਦਾਂ ਬਣਦਾ ਉਹ ਮੈਂ ਦੇਖਿਆ ਉਤੋਂ ਫਿਰ ਇਨਕੂਬेटर ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 5 26 ਅੰਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ ਪਰ ਪੰਜ ਨਿਕਲੇ ਫਿਰ ਉਹਦੇ ਵਿੱਚ ਵੀ ਮਤਲਬ ਇਹ ਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਗਾੜੀ ਮੈਂ ਕੰਮ ਕਰ ਸਕਦਾ ਨਹੀਂ ਕੋਈ ਬਾਕੀ ਜਿਹੜੇ ਖਤਰ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜੇ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਅੰਡੇ ਲਾਏ ਸੀ 60 ਦੇ ਵਿੱਚ ਮੇਰੇ ਨਾਲ 55 ਬੱਚੇ ਨਿਕਲੇ ਕਿ ਦੂਸਰੀ 55 ਨਿਕਲੇ ਹਾਂ 100% ਰਿਜ਼ਲਟ ਮੇਰਾ ਨਿਕਲ ਆਇਆ ਪੰਜ ਵਿੱਚ ਫੈਕਚਰ ਹੋਏ ਬਾਕੀ ਨਿਕਲੇ ਹਾਂਜੀ ਹਾਂਜੀ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋ ਦਾ ਇਹਦਾ ਸ਼ੌਕ ਪਿਆ ਗਿਆ ਫਿਰ ਮੈਂ ਹੋਰ ਬਰੀਡਾਂ ਨਵੀਆਂ ਤੇ ਚਾਲੂ ਕੀਤਾ ਕੰਮ ਹੋਰ ਲਿਆ ਲਿਆ ਤੇ ਤਿਆਰ ਕੀਤੇ ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ 6-700 ਹਾਂਜੀ ਕੁਝ ਮੈਂ ਸੇਲ ਵੀ ਕਰ ਚੁੱਕਾ ਕੋਈ 5-600 ਬੱਚਾ ਸੇਲ ਕਰ ਚੁੱਕਾ ਜੇ ਜਦੋਂ ਪਹਿਲੀ ਤੁਸੀਂ ਮਸ਼ੀਨ ਜੜੀ ਬਣਾਈਆਂ ਰਸਮੀ ਕੀਤੀ ਉਹ ਤੇ ਕਿੰਨੀ ਲੱਗਤਾ ਸੀ ਤੇ ਕਿੰਨਾ ਸਮਾਂ ਕੋਲ ਆਇਆ ਉੱਤੇ ਲੱਗਤਾ ਸੀ ਸਾਰੀ ਮੇਰੀ ਉਦੋਂ 2500 ਰੁਪਏ 2500 ਹਾਂਜੀ 2500 ਰੁਪਏ ਦਾ ਉਹ ਜਿਹੜਾ 60 70 ਨੇ ਪਿੰਦੇ ਸੀਗੇ ਤੇ 2500 ਦੇ ਵਿੱਚ ਮੇਰੇ ਮਲਮ ਮਸ਼ੀਨ ਤਿਆਰ ਹੋ ਗਈ ਸੀ ਇਹ ਉਹ ਮਸ਼ੀਨ ਦਾ ਸਾਰਾ ਪ੍ਰਕਿਰਿਆ ਦੱਸੋ ਵੀ ਉਹ ਕਿਵੇਂ ਸਾਰਾ ਜਿਗਾਰ ਲੱਗਾ ਕਿਵੇਂ ਉਹ ਮਾਰਕੀਟ ਦੇ ਵਿੱਚੋਂ ਪ੍ਰਕਿਰਿਆ ਕੀਤਾ ਜਾਂ ਕਿਵੇਂ ਕਿਵੇਂ ਉਹ ਨਹੀਂ ਨਹੀਂ ਜੀ ਉਹ ਨਾ ਜਿਹੜਾ ਆਨਲਾਈਨ ਸਮਾਨ ਮੰਗਾ ਲੀਦਾ ਇਹਨਾਂ ਦਾ ਜਦੋਂ ਇਹਦਾ ਕੰਟਰੋਲਰ ਹੋ ਗਿਆ ਕੇ ਕੇ ਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਐ ਥਰਮੋਕੋਲ ਦੀ ਪੇਟੀ ਹੁੰਦੀ ਐ ਕੇ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾ ਟੇਬ ਨਾਲ ਲਵੇਟ ਕੇ ਫਿਰ ਉਹਦੇ ਵਿੱਚ ਇੱਕ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ। ਫਿਰ ਉਹਦੇ ਦਾ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਹਾਂਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮੰਨ ਲੋ ਕਿ ਇਹ ਕਿੰਨੇ ਵਾਲੀ ਜਿਹੜੀ ਪਹਿਲੀ ਬਣਾਈ ਤੁਸੀਂ ਇਹ 2500 ਰੁਪਏ ਦੀ ਮਣੀ ਹਜੇ। ਹਾਂਜੀ। ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲਣਗੀਆਂ? ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ। ਹਾਂਜੀ। 2500 ਵਾਲੀ ਇੱਕ, 2500 ਵਾਲੀ ਇੱਕ, 70 ਵਾਲੀ ਇੱਕ। ਚਤੋ ਹਾਂਜੀ ਇਹ ਜਿਹੜਾ ਪ੍ਰਸ਼ਾਸਨ ਤੁਸੀਂ ਚਾਲੂ ਕੀਤਾ ਵਾ ਇਹ ਸਿਆਲ ਚ ਕੀਤਾ ਹੈ ਗਰਮੀ ਚ ਕੀਤਾ ਹੈ ਨਹੀਂ ਇਹ ਜੀ ਗਰਮੀ ਚ ਕੀਤਾ ਹੈ ਅੱਜ ਕੱਲ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ ਸਾਲ ਹੀ ਹੋ ਗਿਆ ਇੱਕ حساب ਨਾਲ ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ 6-700 ਬੱਚਾ ਮੈਂ ਕਰ ਜਿਵੇਂ ਮੌਸਮ ਚੇਂਜ ਹੁੰਦਾ ਵਾ ਮੌਸਮ ਦੇ حساب ਨਾਲ ਇਹਦੇ ਵਿੱਚ ਕੁਝ ਕਰਨੇ ਪੈਂਦੇ ਨੇ ਪ੍ਰਸ਼ਾਸਨ ਵੀ ਚੇਂਜ ਕਰਨੇ ਪੈਂਦੇ ਹੋਣਗੇ ਮੌਸਮ ਦੇ حساب ਨਾਲ ਇਹ ਆ ਵੀ ਜਿੱਦਾਂ ਹੁਣ ਗਰਮੀ ਆ ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਹੁਣ ਸਾਨੂੰ ਚਾਹੀਦਾ 37.7 ਤੋਂ 39% ਚਾਹੀਦਾ ਇਹਦਾ ਤੇ ਬਾਹਰ ਦਾ ਟੈਂਪਰੇਚਰ ਚਾ 38 ਵੀ ਹੋ ਜਾਂਦਾ 39 ਵੀ ਹੋ ਜਾਂਦਾ ਉਦੇ ਵਾਸਤੇ ਫਿਰ ਸਾਨੂੰ ਕੂਲਰ ਲਾਉਣਾ ਪੈਦਾ ਮਸ਼ੀਨ ਦੇ ਲਾਗੇ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ ਇਹ ਗਰਮੀਆਂ ਦੇ ਵਿੱਚ ਹਾਂਜੀ ਗਰਮੀਆਂ ਦੇ ਤੇ ਸਿਆਲ ਦੇ ਵਿੱਚ ਸਰਦੀਆਂ ਦੇ ਵਿੱਚ ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ ਸਿਆਲ ਦੇ ਵਿੱਚ ਤੋਂ ਆਟੋਮੈਟਿਕ ਉਹਨੂੰ ਪੂਰਾ ਆਪਣਾ ਸੈੱਟ ਰੱਖਣਾ ਹੁੰਦਾ ਗਰਮੀ ਜੇ ਥੋੜੀ ਜ਼ਰੂਰਤ ਪੈਂਦੀ ਹੈ ਜਦੋਂ ਚਾਦੀ ਦਿੱਕਤ ਜਿਹੜੀ ਸਰਦੀਆਂ 'ਚ ਆਉਂਦੀ ਆ ਕਿ ਜਾਂ ਸਿਆਲ 'ਚ ਆਪਣੇ ਗਰਮੀ ਨਹੀਂ ਦਿੱਕਤ ਜ਼ਿਆਦਾ ਜਿਹੜੀ ਹੈ ਨਾ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ 'ਚ ਹੁੰਦੀ ਹੈ ਲੇਕਿਨ ਬੱਚੇ ਸਾਹਮਣੇ ਦੀ ਦਿੱਕਤ ਜਿਹੜੀ ਹੈ ਉਹ ਸਿਆਲ 'ਚ ਹੁੰਦੀ ਆ ਨੇ ਇਹਨਾਂ ਦੇ ਜਿਹੜਾ ਦੋਵਾਂ ਦੇ ਵਿੱਚ ਮਨਜ਼ ਕੀਤਾ ਵਾ ਮਤਲਬ ਜਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ ਰਿਜ਼ਲਟ ਜਿਹੜਾ ਵਧੀਆ ਕਰੋ ਕੇ ਮੌਸਮ ਦੇ ਨੇ ਰਿਜ਼ਲਟ ਜੇ ਆਪਣੇ ਹੱਥ ਚ ਜੇ ਆਪਾਂ ਟੈਂਪਰੇਚਰ ਦਾ ਸੈੱਟ ਰੱਖ ਦੇਣਾ ਤੇ 100% ਰਿਜ਼ਲਟ ਨਿਕਲੇਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਿ ਗਈ ਤਾਂ ਫਿਰ ਰਿਜ਼ਲਟ ਨਹੀਂ ਆਈ ਜਿਵੇਂ ਤੁਸੀਂ ਗਰਮੀਏ ਚ ਲਾ ਦਿੰਦੇ 60 ਆਡੇ ਲਾ ਦਿੰਦੇ ਤੇ ਗਰਮੀਏ 60 ਦੇ 60 ਹੀ ਮਤਲਬ ਰੈਸਕਿਉਂ ਦੇ ਨਿਕਲ ਆਉਂਦੇ ਤੇ ਜੇ ਸਿਆਲ ਦੇ ਵਿੱਚ ਇਹ ਪ੍ਰੋਸੈਸ ਦੁਬਾਰਾ ਲਾਉਂਦੇ ਜੋ ਤਾਂ ਇਹ ਉੱਚ ਮੁਸ਼ਕਲ ਆਉਂਦੀ ਹੋਏ ਕਿ ਉਹਨੇ ਨਹੀਂ ਨਹੀਂ ਇਹ ਤਾਂ ਉਹ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ ਕੰਟਰੋਲਰ ਹੈ ਨਾ ਉਹ ਕੰਟਰੋਲਰ ਦੇ ਜਿੰਨਾ ਨੂੰ ਹੀਟ ਚਾਹੀਦੀ ਉੰਨੀ ਉਹਦੇ ਵਿੱਚ ਰੱਖਣੀ ਰ ਹਾਂਜੀ ਨਹੀਂ ਸਿਆਲ ਦੇ ਫਿਰ ਤੁਹਾਨੂੰ ਉਹਦੇ ਵਿੱਚ ਜਾਨਕੀ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਂਜ ਕਰਨਾ ਪੈਂਦਾ ਨਹੀਂ ਸਿਆਲ ਦੇ ਵਿੱਚ ਮਤਲਬ ਉਹ ਉਹੀ ਆ ਤੇ ਇਹਦੇ ਹੁੰਦੇ ਨੇ ਮਤਲਬ ਜਿੱਦਾਂ ਆਪਾਂ ਸੈਟਾਂ ਦਾ ਸਰਾਖ ਕੱਢਦੇ ਹਾਂ ਹਾਂਜੀ ਹਵਾ ਵਾਸਤੇ ਉਹ ਮਤਲਬ ਥੋੜੇ ਘੱਟ ਕਰਦੇ ਪੈਂਦੇ ਨੇ ਦੋ ਜਾਂ ਤਿੰਨ ਛੜ ਦੀਦੇ ਨੇ ਬਾਕੀ ਬੰਦ ਕਰ ਦਿੱਤੇ ਨੇ ਇਹ ਜੇ ਕਿ ਨਵਾਂ ਮਤਲਬ ਨੌਜਵਾਨ ਨੇ ਜਾ ਕੇ ਇਹ ਸੈਟਅਪ ਲਾਉਣਾ ਮਤਲਬ ਕਿੰਨਾ ਥਾਂ ਤੇ ਕਿਦਾਂ ਦਾ ਮਾਹੌਲ ਚਾਹੀਦਾ ਸਾਰੀ ਮਤਲਬ ਜਾਣਕਾਰੀ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਆ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵਾ ਵੱਧ ਤੇ ਉਹਦੇ ਵਿੱਚ ਕਰ ਸਕਦੇ ਨੇ ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 3-400 ਜਾਨਵਰ ਜਿਹੜਾ ਆ ਸਕਦਾ ਹਾਂਜੀ ਮਸ਼ੀਨ ਵਾਸਤੇ ਤੇ ਜਾਂ ਕੁਝ ਵੀ ਨਹੀਂ ਚਾਹੀਦਾ ਮਸ਼ੀਨ ਵਾਸਤੇ ਇੱਕ ਘਰ ਦਾ ਕੋਨਾ ਪਿਆ ਉਹਦੇ ਵਿੱਚ ਰੱਖ ਛੜ ਉੱਥੇ ਚਲਾ ਦੋ ਬਹੁਤ ਇੱਜ ਤੁਹਾਡੇ ਮੈਂ ਦੇਖਿਆ ਜਾਨਵਰ ਚੋਣ ਫਿਰਨ ਮਿੱਡੇ ਥੋੜਾ ਬਹੁਤਾ ਗਾੜੀ ਮਤਲਬ ਥੋੜਾ ਫਰਸ਼ ਆਮ ਚਾਹੀਦਾ ਖਾਦੀ ਹਾਂਜੀ ਹਾਂਜੀ ਨਹੀਂ ਉਹ ਤੇ ਮਤਲਬ ਕੋ ਬਣਵਾਸਤੇ ਬੱਚਿਆਂ ਨੂੰ ਚਾਹੀਦੇ ਨਾ ਬਾਹਰ ਖੁੱਲੀ ਜੇ ਫ੍ਰੀ ਰੇਂਜ ਦਾ ਕੰਮ ਕਰਨਾ ਹੋ ਤਾਂ ਉਹ ਤੇ ਥੋੜੀ ਜਗ੍ਹਾ ਚਾਹੀਦੀ ਹੈ ਮਤਲਬ ਇੱਕ ਨਾਲ ਦੋ ਕ ਨਾਲ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਸਕ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਮਾਰਕਟ ਦੇਣਾ। 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ। ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਹ ਤਾ ਅ ਤਾ ਜਿਹੜਾ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤ ਚੇਂਜ ਕਰਨਾ ਪੈਂਦਾ। ਉਹ ਤੇ ਜਿਹਦਾ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ। ਇੱਕ ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਤੇ ਲੈ ਕੇ ਆਉਣਾ ਹੁੰਦਾ। ਪਹਿਲੇ ਦਿਨ ਤੋਂ ਮਤਲਬ ਚਾਲੂ ਕਰੀਦਾ ਥੋੜਾ ਥੋੜਾ ਘਟਾਉਣਾ ਚਾਲੂ ਕਰੀਦਾ। ਹਾਂਜੀ। ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਉਂਦਾ ਸਾਰਾ ਚਟਰਪ ਕੀਤਾ ਤੇ ਘਰ ਦੇ ਵਿੱਚ ਇੰਨਾ ਪਾਸ ਕਰਦੇ ਨੇ ਕਿ ਆ ਵੀ ਕੀ ਪਰ ਇਸ ਟਾਈਮ ਦੇਖੋ ਵੀ ਸਾਰਾ ਪਰਿਵਾਰ ਮੇਰਾ ਅਮਰਤਾਰੀ ਆ ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਕਿਉਂਕਿ ਜਿਵੇਂ ਘਰਾਂ 'ਚ ਵੇਖੀਦਾ ਮਾਰਬਲ ਪੱਥਰ ਲੱਗੇ ਨੇ ਵਧੀਆ ਮਾਹੌਲ ਲੱਗਾ ਤੇ ਇਹੋ ਜਿਹੀ ਚੀਜ਼ਾਂ ਜਿਹੜੀਆਂ ਅਕਸਰ ਹੀ ਨੁਕਸਾਨ ਦੇ ਕਰਦੀਆਂ ਨੇ ਨਹੀਂ ਨਹੀਂ ਉਹ ਤੇ ਸਾਡਾ ਸਾਡਾ ਸੈਪਰੇਟ ਐ ਇੱਕ ਸਾਈਡ ਤੇ ਆ ਜੀ ਉਹ ਆਪਾਂ ਪਸ਼ੂਆਂ ਵਾਲਾ ਸੀਗਾ ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ ਤੇ ਉਹ ਅਲੱਗ ਗਿਆ ਘਰ ਤੋਂ ਮਤਲਬ ਸਾਈਡ ਤੇ ਹੀ ਥੋੜਾ ਤੇ ਬਹੁਤ ਵਧੀਆ ਕੋਈ ਚੱਕਰ ਨਹੀਂ ਇਹ ਹੁਣ ਮਤਲਬ ਇਹਨਾਂ ਸੈਟਅਪ ਲਾਉਂਦੇ ਮਤਲਬ ਕਿੰਨੀ ਮਤਲਬ ਕਿ ਆਜ ਦੀ ਮਤਲਬ ਵਰਤ ਤੇ ਸਾਰੀ ਜਿਹੜਾ ਖਰਚਾ ਮੈਂ ਲਾ ਦਿੰਦਾ ਖਰਚਾ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਬਰਾਇ 2500 ਦੀ ਪੇਟੀ ਬਣਾਈ ਸੀ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 55000 ਦੀਆਂ ਦੋ ਬਣੀਆਂ ਸੀਗੀਆਂ ਹਾਂਜੀ ਮਤਲਬ 11000 15000 ਦੇ ਵਿੱਚ ਮੇਰੀ ਮਸ਼ੀਨਾਂ ਸੀਗੀਆਂ ਤੇ ਬਾਕੀ ਕੋਜਾ ਕੋਈ 5-7 ਸੌ ਦਿਨਾਂ ਜਾਨਵਰ ਬਾਅਦ ਚੁਲਿਆਂ ਦੇ ਬਾਹਰੋਂ ਛੋਟੇ ਲਿਆਂਦੇ ਵੱਡੇ ਕਰਕੇ ਉਹਨਾਂ ਦੇ ਆਡੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੀ ਹੁਣ ਤਾਂ ਤੁਹਾਨੂੰ ਮੇਰੇ ਖਿਆਲੋਂ ਜਿਹੜੇ ਇਹ ਆਡੇ ਵਗੈਰਾ ਮੇਰੇ ਖਿਆਲ ਕੋ ਕਰੋ ਰੈਸਕੂ ਹੋਈ ਜਾਂਦੇ ਹੋਣਗੇ ਹਾਂ ਸਾਰੇ ਆਪਣੇ ਘਰ ਦੇ ਹੀ ਹੁੰਦੇ ਹਾਂ ਹਾਂ ਤੁਹਾਡੇ ਕੋਲ ਜਿਹੜੀਆਂ ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਨੇ ਹਾਂਜੀ ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ ਟਰਕੀ ਨੇ ਹਾਂਜੀ ਸਿਲਕੀ ਆ ਆਰ ਆਈ ਆਰ ਕੜਕਨਾਥ ਆ ਫਿਰ ਕਰੈਲਰ ਆ ਡਬਲ ਐਫ ਸੀ ਜਿਹਨੂੰ ਬੋਲਦੇ ਨੇ ਉਹ ਨੇ ਜੀ ਤਾਂ ਫਿਰ ਅਸੀਲ ਆ ਹਾਂਜੀ ਫਿਰ ਉਹਦੇ ਵਿੱਚ ਚਕੋਰਾ ਵੀ ਆ ਗਿਆ ਨੇ ਬ ਇਹ ਮਤਲਬ ਜਿਆਦੀ ਡਿਮਾਂਡ ਕਿੰਨੇ ਜਨਮਾਂ ਦੀ ਜਿਆਦੀ ਆਉਂਦੀ ਹੈ ਡਿਮਾਂਡ ਜਿਆਦਾ ਹੈਗੀ ਹੈ ਜੀ ਕੜਕ ਨਾਤੇ ਆ ਰਹੀ ਆਰ ਆਰ ਦੀ ਜਿਹੜੇ ਆਂਡੇ ਵਾਲੀ ਬਰੀਡ ਹੈ ਜਿਹੜੇ ਬਲੋ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਨਾ ਘਰ ਜਿਨ੍ਹਾਂ ਨੇ ਆਂਡੇ ਖਾਣੇ ਜਾਂ ਆਂਡੇ ਲੈਣੇ ਵੇਚਣੇ ਕਰ ਰਹੇ ਉਹ ਆਰ ਆਰ ਤੇ ਡਬਲ ਐਫ ਜੀ ਇਹ ਆਡੇ ਘਰ ਦੇ ਵਿੱਚ ਕਿਉਂ ਜ਼ਿਆਦਾ ਇਸਤੇਮਾਲ ਹੁੰਦੇ ਨੇ ਕੀ ਇਹਨਾਂ ਅੰਡੇ 'ਚ ਖਾਸ ਕੀ ਹੈ ਇਹ ਜਿਹੇ ਦੇਸੀ ਫਰਾਂਡ ਨੇ ਤੁਹਾਨੂੰ ਪਤਾ ਜਿਹੜਾ ਫ੍ਰੀ ਰੇਜ ਵਿੱਚ ਰੱਖਦੇ ਆ ਹਾਂਜੀ ਤੇ ਇਹ ਤੁਸੀਂ ਇੱਕ ਆਂਡਾ ਖਾ ਲੋ ਤੇ ਜਿਹੜੇ ਬਾਜ਼ਾਰ 'ਚ ਮਿਲਦੇ ਨੇ ਉਹਦੇ ਬ੍ਰਾਇਲਰ ਦੇ ਮਿਲਦੇ ਨੇ ਜਿਹੜੇ ਦੂਸਰੇ ਆਉਂਦੇ ਨੇ ਉਹ 10 ਗਰਮ ਦੇ ਬਰਾਬਰ ਆ ਨਹੀਂ ਜਿਹੜਾ ਕਰਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਰੀਏ ਦੀ ਮਾਨਤਾ ਜਨਕ ਬੜੀ ਕਰਕਨਾਥ ਦਾ ਜਿਹੜਾ ਅੰਡਾ ਨਾ ਕਰਕਨਾਥ ਦਾ ਅੰਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇੱਕ ਜਦੋਂ ਜਿਹਨੂੰ ਦਮਾ ਹੁੰਦਾ ਸ਼ੂਗਰ ਇੱਕ ਜਿਹੜੇ ਆਪਣੇ ਜਿਮ ਦੇ ਵਿੱਚ ਇੱਕ ਤਾਂ ਕੈਸਟਰੋਲ ਫ੍ਰੀ ਆ ਇੱਕ ਇਹਦੀ ਫੈਟ ਫ੍ਰੀ ਹੈ ਦੋ ਚੀਜ਼ਾਂ ਫ੍ਰੀ ਇਹਦੇ ਪਰ ਪ੍ਰੋਟੀਨ ਬਹੁਤ ਹੈ ਇਹਦੇ ਵਿੱਚ ਇਹ ਜਿਹੜੀ ਬਰੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਆ ਕਿਤੇ ਕਰਕਣਾ ਸੇ ਹਾਂਜੀ ਹਾਂਜੀ ਇਹ ਜੰਗਲ ਦੀ ਬਰੀਡ ਜੰਗਲਾਂ 'ਚ ਰਹਿੰਦੀ ਸੀ ਹਾਂ ਇਹ ਜੰਗਲੀ ਬਰੀਡ ਆ ਪਰ ਇਹਦਾ ਆਂਡਾ ਕਿਹੜਾ ਵਾ ਉਹ ਬਹੁਤ ਹੀ ਵਧੀਆ ਮੀਟ ਵੀ ਕਾਲਾ ਹੁੰਦਾ ਹਾਂਜੀ ਆਂਡਾ ਬਹੁਤ ਵਧੀਆ ਇਹਦਾ ਇਹਦਾ ਕੋਈ ਟੇਸਟ 'ਚ ਜਿੰਨਾ ਵੀ ਕੋਈ ਫਰਕ ਉਜਾਪਦਾ ਨਹੀਂ ਟੇਸਟ 'ਚ ਕੋਈ ਫਰਕ ਨਹੀਂ ਟੇਸਟ ਸੇਮ ਆ ਦੇਸੀ ਆਂਡੇ ਵਰਗਾ ਹਾਂ ਮਤਲਬ ਉਸੇ ਹਿਸਾਬ ਜਿਵੇਂ ਇੱਕ ਦੇਸੀ ਆਂਡਾ ਦੂਜਾ ਉਹ ਆਂਡੇ ਦੇ ਵਿਸ਼ਾਦ 'ਚ ਵੀ ਕੋਈ ਫਰਕ ਨਹੀਂ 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 ਸਾਇ ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਿੰਨਾ ਕੁ ਪ੍ਰਾਪਤ ਹੋਏਗਾ ਮਤਲਬ 35-40 ਹਜ਼ਾਰ ਰੁਪਏ ਦਾ ਆਰਾਮ ਨਾਲ ਜੀ 35 ਹਾਂ ਜੀ ਤੇ ਜਿਹੜੇ ਮਤਲਬ ਹੁਣ 20 20 30 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਮਿਲ ਕਰਨ ਦੇ ਕਿਤੇ ਅਧਿਨ ਵੀ ਜਾ ਕੇ ਕੰਮ ਕਰਨ ਦੇ ਨੇ ਉੱਥੇ ਵੀ ਫਾਰਮਰ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਕੀ ਮੈਸੇਜ ਦੇਖੋ ਜੀ ਮੈਂ ਵੀ ਮਤਲਬ ਕਵੈਤ ਦੇ 6 7 ਸਾਲ ਲਾ ਕੇ ਆਇਆ ਸੀ ਮੈਂ ਡਰਾਈਵਰੀ ਕਰਦਾ ਸੀ ਪਰ ਕੰਮ ਵੀ ਕੋਈ ਏਡਾ ਭਾਰਾ ਨਹੀਂ ਸੀ ਬੱਸ ਚਲਾਉਂਦਾ ਸੀ ਆਰਾਮ ਦਾ ਸਵਾਰੀ ਲਾਹ ਨਹੀਂ ਲਾਦ ਨਹੀਂ ਪੈਸੇਂਜਰ ਦਾ ਕੰਮ ਹੈਗਾ ਬਹੁਤ ਵਧੀਆ ਕੰਟਰੀ ਸੀ ਬਹੁਤ ਵਧੀਆ ਕੰਪਨੀ ਸੀ ਪੈਸੇ ਵੀ ਚੰਗੇ ਬਣਦੇ 60 70000 ਰੁਪਏ ਮਹੀਨੇ ਦਾ ਘਰ ਪਹੁੰਚਦਾ ਸੀ ਖਾ ਪੀ ਕੇ ਉੱਥੇ ਮੈਂ ਪਰ ਲੇਕਿਨ ਸੌ ਲਿਆ ਕੰਮ ਕਰ ਲਿਆ ਸੌ ਲਿਆ ਖਾਲੀ ਕੰਮ ਕਰ ਲਿਆ ਬਸ ਇਹ ਕੁਝ ਮਤਲਬ ਫ੍ਰੀ ਨਹੀਂ ਹੈ ਮਤਲਬ ਜਿਦਾ ਆਜ਼ਾਦੀ ਜੀ ਨਹੀਂ ਹੈਗੀ ਆਪਣੇ ਕੰਮ ਦੇ ਵਿੱਚ ਆਜ਼ਾਦੀ ਹੈ ਜਦਾ 2 ਘੰਟੇ ਕਰ ਲਿਆ ਸਵੇਰੇ 2 ਸ਼ਾਮ ਨੂੰ ਮੁੜ ਕੇ ਆਰਾਮ ਨਾਲ ਬੈਠੇ ਨਹੀਂ ਇਹਦੇ ਵਿੱਚ ਜਾਨਕੀ ਪਰਿਵਾਰਕ ਮੈਂਬਰ ਨੂੰ ਸਹਿਯੋਗ ਦੇ ਰਹੇ ਨੇ ਕਿ ਪੂਰਾ ਜੀ ਪੂਰਾ ਪਰਿਵਾਰਕ ਮੈਂਬਰ ਪੂਰਾ ਜੀ ਬਟੇ ਗਲਬ ਗਾਬ ਸ਼ਾ ਚੱਲ ਜਾਂਦੇ ਫੀਡ ਵਗੈਰਾ ਲੈ ਚੱਲ ਜਾਂਦੇ ਹਾਂਜੀ ਮਗਰ ਉਹ ਘਰ ਦੇ ਸਾਰਾ ਕਰ ਲੈਂਦੇ ਨੇ ਜੀ ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ ਉਹ ਜਾਨ ਫੀਡ ਪਾਉਣੀ ਉਹ ਵੀ ਪਾ ਦਿੰਦੇ ਸਾਰਾ ਕੁਝ ਕਰ ਲੈਂਦੇ ਨੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਡੇ ਲੱਗੇ ਨੇ ਇਹਨਾਂ ਨੂੰ ਮਤਲਬ ਇੱਕ ਵਾਰੀ ਇੰਤਜ਼ਾਰ ਆ ਦਿਨ ਚਾਰ ਵਾਰੀ ਕਮਾਉਣੇ ਪੈਂਦੇ ਰੋ ਕੋਈ ਜ਼ਿਆਦਾ ਵਟਾ ਕਮਨੀਆ ਉਹ ਤੇ ਬਾਅਦ ਤੁਹਾਨੂੰ ਪਤਾ ਆਟੋਮੈਟਿਕ ਲਾਇ ਸਿਸਟਮ ਉਹ ਖਿੱਚ ਕੇ ਕਮਾ ਲਈ ਦਿੰਦਾ ਨਬਾਰਾ ਨਹੀਂ ਇਹ ਤਾਂ ਕੋਈ ਟਾਈਮ ਹੈ ਦਿਨ ਦੇ ਵਿੱਚ ਫਿਰ ਜਦੋਂ ਆਫਿਸ ਕੀਤਾ ਹੋ ਹਾਂਜੀ ਮੈਨੂੰ ਦੋ ਦੋ ਘੰਟੇ ਬਾਅਦ ਜਾਂ ਤਿੰਨ ਘੰਟੇ ਬਾਅਦ ਕਮਾ ਰਹੇ ਹਾਂਜੀ ਠੀਕ ਹੈ ਉਹ ਤੇ ਫਿਰ ਕੋ ਟਿਕ ਮਾਰ ਕਰਦੇ ਹੋਗੇ ਜਾਮ ਕੇ ਮੈਂ ਸਾਰਾ ਨਹੀਂ ਨਹੀਂ ਉਹਦੇ ਮਤਲਬ ਨਿਸ਼ਾਨ ਲਾ ਕੇ ਰੱਖਦੇ ਨੇ ਵਿੱਚ ਤੇ ਉਹ ਪਤਾ ਲੱਗ ਜਾਂਦਾ ਵੀ ਕੋ ਮੈਗ ਨਹੀਂ ਕੋ ਮੇਰੋਂ ਪਤਾ ਲੱਗ ਜਾਂਦਾ ਕਿਸ਼ਣ ਦਾ ਹਾਂਜੀ ਰੋਟੇਟ ਹੋਏ ਕਿ ਨਹੀਂ ਹਾਂਜੀ ਤੇ ਜਿਹੜੇ ਹੁਣ ਮੇਰੇ ਖਿਆਲ ਨਾਲ ਪਾਏ ਸੀ ਮੇਰੇ ਖਿਆਲ ਕਿੰਨੇ ਦਿਨਾਂ ਤੱਕ ਜਿਹੜਾ ਨਿਕਲਣਾ ਮੇਰੇ ਖਿਆਲ ਇੱਕ ਦੋ ਦਿਨਾਂ ਦੇ ਮੇਰੇ ਖਿਆਲ ਬੱਚੇ ਨਿਕਲਣੇ ਬਾਹਰ ਆ ਬੱਚੇ ਹੁਣ ਨਿਕਲੇ ਨੇ ਦੋ ਦਿਨ ਦੇ ਹੋ ਗਏ ਆ ਨਿਕਲੇ ਨੇ ਹੁਣ ਫੇਰ ਕੱਲ ਜਾਂ ਪਰਸੋਂ ਫੇਰ ਨਿਕਲਣ ਵਾਲੇ ਆ ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਤੇ ਉਸ ਤੋਂ ਬਾਅਦ ਜਿਹੜੇ ਨੇ ਜ਼ਮੀਨ ਤੇ ਮਗਾਉਂਦੇ ਆ ਇਹ 21 ਦਿਨ ਤੱਕ ਮਤਲਬ ਮਸ਼ੀਨ 'ਚ ਹੁੰਦੇ ਆ ਜੀ ਕਿੰਨੇ ਦਿਨ 21 ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਉਹਦੇ ਵੱਡੇ ਰੂਮ ਚ ਲੈ ਜਾਂਦੇ ਆਂ ਆ 15 ਦਿਨ ਬਾਅਦ ਫਿਰ ਨਾਰਮਲ ਚ ਸੱਡ ਦਿੰਦੇ ਹਾਂ ਹਾਂਜੀ ਹਾਂਜੀ ਤੇ ਇਹ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਲੀਡਾਂ ਨੇ ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ ਇੱਕ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਕੀ ਮਦਦ ਕੀਤਾ ਜਾਂਦਾ ਖਲਾਅ ਕਰਦਾ ਨਹੀਂ ਨਹੀਂ ਜੀ ਉਹ ਤੇ ਦੇਖੋ ਜੀ ਜੇ ਹੁਣ ਮੁਰਗੀ ਥਲੇ ਆਪਾਂ ਕਹੀਏ ਵੀ ਮੁਰਗੀ ਥਲੇ ਬਾਕੇ ਬੱਚੇ ਕਢਾਈਏ ਮੁਰਗੀ ਨੇ ਮਤਲਬ ਜਿਹੜਾ ਉਹਨੇ 15 ਅੰਡੇ ਤੋਂ ਵੱਧ ਨਹੀਂ ਕੱਢਣਾ ਮਿਲ ਨਹੀਂ ਸੀਮਾ ਹਾਂਜੀ ਸੀਮਾ ਜੀ ਫਿਰ ਉਹਨੇ 3 ਮਹੀਨੇ ਜਿਹੜੇ ਉਹਨੇ ਖੈੜਾ ਨਹੀਂ ਛੱਡਣਾ ਬੱਚਿਆਂ ਦਾ ਤੇ ਉਹਦੇ ਨਾਲ ਫਿਰ ਸਾਡੇ ਉਹ ਅੰਡੇ ਦੀ ਜਿਹੜੀ ਉਹ ਵੀ ਮਤਲਬ ਘਟਦੇ ਨੇ ਹੁਣ ਅਸੀਂ 3 ਮਹੀਨੇ ਚ ਕਿੰਨੇ ਅੰਡੇ ਲੈਣੇ ਮੁਰਗੀ ਕੋਲ ਨਹੀਂ ਉਹ ਮੁਰਗੀ ਜਿਹੜੀ 3 ਮਹੀਨੇ ਰੱਖਦੀ ਇਹ ਤਾਂ 21 ਦਿਨਾਂ ਚ ਕੱਢ ਲੇ 21 ਉਹਦੇ 21 ਦਿਨ ਬੱਚੇ ਉਹਨੇ ਵੀ 1 ਦਿਨ ਬਾਅਦ ਕੱਢਣੇ ਆ ਹਾਂਜੀ ਪਰ ਜਿਹੜੇ ਬੱਚੇ ਜਦੋਂ ਛੱਡਦੀ ਆ ਨਾ ਉਹਦੇ ਮਤਲਬ 2 ਮਹੀਨੇ ਤੇ ਕਰਕੇ ਛੱਡਨੇ ਆ। 2 ਮਹੀਨੇ ਕਰਕੇ। ਹਾਂਜੀ 21 ਦਿਨ ਤੱਕ ਬੈਠੀ ਨਹੀਂ ਲੈ ਗਏ ਉਹ। ਬੱਚੇ ਨਿਕਲਦੇ ਬਾਅਦ 2 ਮਿੰਟ ਢਾਈ ਲੈ ਜਾਂਦੇ ਉਹਨੇ ਫੇਰ। ਉਹ ਬੱਚੇ ਫੇਰ ਚੋਹ ਫੇਰ ਨਹੀਂ ਦਿੰਦੀ ਕੋਈ ਰੱਖੇਂਦੀ ਆਪਣੇ ਕੋਲ। ਨਾਲ ਹੀ ਉਹਦੋਂ ਚਗਾਉਣਾ ਸਾਰਾ ਕੁਝ ਕਰਦਾ ਉਹਨੇ। ਫੇਰ ਜੇ ਅਸੀਂ ਨੂੰ ਵੱਖਰੀ ਵੀ ਕਰਦੇ ਆ ਤਾਂ ਵੀ ਨਹੀਂ ਉਹ ਖੜਾ ਛੱਡਦੀ। ਇਹ ਜਿਵੇਂ ਤੁਸੀਂ ਕਰਦੇ ਇਹ ਮੁਰਗੀ ਨੂੰ ਅਲੱਗ ਕਰਦੇ ਨੂੰ ਜਦੋਂ ਬੱਚੇ ਜ਼ਮੀਨ ਤੇ ਜਾਂਦੇ ਨੇ ਉਹਨਾਂ ਮੁਰਗੀਆਂ ਲੱਗੇ ਜਾਂਦੇ ਨੇ ਤਾਂ ਕੋਈ ਮਤਲਬ ਐਕਸੈਪਟ ਕਰਦੀ ਜਾਂ ਮਾਰਦੀ ਆ। ਨਹੀਂ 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 ਕੋਈ ਕੋਈ ਚੱਕਰ ਨਹੀਂ ਹੈਗਾ। ਹਾਂਜੀ। ਹਾਂਜੀ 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 ਇੱਕ ਦੋ ਨੂੰ ਕਰਦੇ ਨੇ ਥੋੜਾ ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ ਉਹ ਇੱਕ ਦੋ ਦਮ ਹੁੰਦਾ ਵਰਕੇ ਆਪਾਂ ਸੈੱਟ ਬਿਲਕੁਲ ਅਚਬੇ ਜਾਂਦੇ ਹਾਂਜੀ ਹਾਂਜੀ ਤੇ ਇਹ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਨੇ ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਬਲੀਡਾਂ ਜਿਹੜੀਆਂ ਤਿਆਰ ਕਰ ਸਕਦੇ ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਕਢਾ ਸਕਦੇ ਹਰ ਇੱਕ ਤਰ੍ਹਾਂ ਦਾ ਆਂਡੇ ਦਾ ਹਾਂਜੀ ਹਰ ਇੱਕ ਪੰਛੀ ਮਤਲਬ ਹਾਂ ਪੰਛੀ ਨਹੀਂ ਜਿਹੜੇ ਮਤਲਬ ਹਵਾ ਚ ਉੱਡਦੇ ਨੇ ਉਹਨਾਂ ਦੇ ਨਹੀਂ ਜਿਹੜੇ ਜ਼ਮੀਨ 'ਤੇ ਸਵਾਰ ਹਾਂ ਜਿਹੜੇ ਜ਼ਮੀਨ 'ਤੇ ਚੁੱਕਦੇ ਨੇ ਉਹ ਉਹਨਾਂ ਦੇ ਕਢਾ ਸਕਦੇ ਕੋ ਜਿਹੜੇ ਅਸਮਾਨ ਵਿੱਚ ਉੱਡਦੇ ਆ ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨੇ ਉਹਨਾਂ ਨੂੰ ਚੋਗਾ ਖੁਦ ਖਾਉਣਾ ਪੈਦਾ ਮਤਲਬ ਆਪ ਨਹੀਂ ਖਾ ਸਕਦੇ ਬੱਚੇ ਤੇ ਇਹ ਜਿਹੜੇ ਧਰਤੀ ਵਾਲੇ ਹੁੰਦੇ ਜਾਨਵਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੋਣਾ ਚਲੂਗਾ ਇਹਨਾਂ ਪੰਛੀ ਜਿਹੜੀ ਬਲੀਡਾਂ ਤੋਂ ਇਲਾਵਾ ਤੁਸੀਂ ਕਦੇ ਓਵਰ ਡੈਮੋ ਵਿੱਚ ਚੱਕ ਕੀਤੀ ਕਿ ਮਸ਼ੀਨ ਦੇ ਵਿੱਚ ਪਾ ਕੇ ਰਿਜ਼ਲਟ ਕਿਉਂ ਨਿਕਲਿਆ ਮੈਂ ਜੀ ਕਾਂ ਦੇ ਬੱਚੇ ਖੜਾਕ ਦੇਖੇ ਸੀਗੇ ਕਾਂ ਦੇ ਮਤਲਬ ਤਾਂ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ ਉਹਦੇ ਉੱਪਰ ਉਹਨਾਂ ਆਂਡੇ ਦਿੱਤੇ ਸੀਗੇ ਉਹ ਮੈਂ ਚੱਕ ਕੇ ਤੇ ਮਸ਼ੀਨ ਚ ਪਾਤੇ ਉਹ ਬੱਚੇ ਨਿਕਲੇ ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿਦਾਂ ਮਤਲਬ ਆਪਾਂ ਪਾਲੇ ਨਹੀਂ ਉਹ ਪਾਲ ਕੇ ਤੇ ਕਰਕੇ ਕੇਅਰ ਤੇ ਉਹਦਾ ਦਾ ਦਿੱਤੇ ਸਰੇਂਜਣਾ ਪਾਣੀ ਚੁੰਡੀ ਦੇ ਨਾਲ ਉਹਨੂੰ ਦਾਣੇ ਖਵਾਉਣੇ ਹਾਂਜੀ ਦਿਹਾੜੀ ਦੇ ਪੰਜ ਪੰਜ ਵਾਰੀ ਸਾਰੇ ਤੇ ਜੀਆਂ ਦੀ ਵਾਰੀ ਡਿਊਟੀ ਲੱਗੀ ਹੁੰਦੀ ਜਦੋਂ ਜਾਣਾ ਉਹਨੇ ਉਹ ਅਟਲਾੜ ਵੀ ਸਾਨੂੰ ਕੋਈ ਖਵਾਓ ਉਹ ਦੋ ਮਹੀਨੇ ਦੇ ਕਰਕੇ ਤਿੰਨ ਦਫੇ ਰੁੱਡੇ ਫਿਰ ਤੇ ਕਿ ਕਿਤੇ ਲੱਗਦਾ ਨਹੀਂ ਪਲਾਸ 2 ਬੀਏ ਐਵੇਂ ਬਰੇ ਨੇ ਪਰ ਉਹਨਾਂ ਦੇ ਵੀ ਦਿਮਾਗ ਜਿਹੜਾ ਤੁਹਾਡੇ ਸਾਹਮਣੇ ਮਤਲਬ ਇਹ ਥੋੜਾ ਜਿਹਾ ਨੀਮਾ ਜਾਣ ਰਿਹਾ ਕਿਉਂਕਿ ਇੱਧੇ ਤੱਕੜਾ ਦਿਮਾਗ ਲਾਉਣਾ ਐਨੇ ਮਤਲਬ ਚੁਣੌਤੀ ਕੋਦਣ ਤੁਮ ਦੇ ਕੇ ਇੱਕ ਮਤਲਬ ਅਲੱਗ ਜਿਹੀ ਚੀਜ਼ ਨੂੰ ਐਗਜ਼ਾਮਪਲ ਲਾ ਲੈਣਾ ਇਹ ਕਿਉਂਕਿ ਲੱਗਦਾ ਨਹੀਂ ਕਿ ਚੁਣੌਤੀ ਨਹੀਂ ਨਹੀਂ ਜਿਦੇਖੋ ਜਿਦੇ ਮਨ ਕੰਮ ਚ ਬੰਦਾ ਪੈ ਜਾਂਦਾ ਨਾ ਇੱਕ ਇੰਟਰਸਟ ਹੋਣਾ ਚਾਹੀਦਾ ਬੰਦੇ ਦਾ ਮੈਂ ਇਹ ਕੰਮ ਕਰਨਾ ਹੁਣ ਜਦੋਂ ਮੈਨੂੰ ਸੀ ਵੀ ਮੈਂ ਹੁਣ ਇਹ ਇਹਦੇ ਮੁਰਗੀ ਦੇ ਬੱਚੇ ਕਢਾਉਣੇ ਨੇ ਮੈਂ ਕਰਨਾ ਮੈਨ YouTube ਦਾ ਖਿਆੜਾ ਹੀ ਨਹੀਂ ਛੱਡਿਆ ਦੇਖਦਾ ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੇ ਮੈਂ ਵੀ ਕਿੱਦਾਂ ਬੱਚੇ ਤਿਆਰ ਕਰਦੇ ਆ ਕਿੱਦਾਂ ਇਹਨਾਂ ਨੂੰ ਸਾਹਮਣਾ ਕਿਹੜੀ ਦਵਾਈ ਦੇਣੀ ਕੀ ਕਰਨਾ ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ ਸਾਰਾ ਮੈਂ YouTube ਤੋਂ ਦੇਖ ਕੇ ਮੈਂ ਕੀਤਾ ਕਿੰਨਾ ਚਿਰੇ ਲੱਗਿਆ YouTube ਤੋਂ ਸਾਰਾ ਸਿੱਖਦੇ ਕਿੰਨਾ ਕੋਲ ਇਹ ਮੈਨੂੰ ਮਤਲਬ 2 ਮਹੀਨੇ ਤਿੰਨ ਤੱਕ ਮੈਂ ਦੇਖਦਾ ਰਿਹਾ ਕਰਦਾ ਰਿਹਾ ਦੇਖਦਾ ਰਿਹਾ ਕਰਦਾ ਸਾਰਾ ਕੁਝ ਸਿੱਖ ਲਿਆ ਹਾਂਜੀ ਤੇ ਮਤਲਬ ਸਿੱਖਦਾ ਰਿਹਾ ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਥੋਂ ਕੱਢ ਲੈਂਦਾ ਰਿਹਾ ਹਾਂਜੀ ਤੁੱਕ ਜੂਟ ਆਫ ਦੋ ਕੁੱਝ ਚੀਜ਼ਾਂ ਨੂੰ ਨਾ ਪਾਸ ਦਿੱਤੀਆਂ ਜਰੂਰ ਜਾਂਦੀਆਂ ਨੇ ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਨੂੰ ਡਿਕਲੇਅਰ ਨਹੀਂ ਕੀਤਾ ਜਾਂਦਾ ਕਿ ਇੰਨਾ ਹੋਊਗਾ ਜਿਉਂਗਾ ਉਹਦੇ ਵਿੱਚ ਗੈਪ ਜਰੂਰ ਉਹਦੇ ਰੱਖ ਲਿਆ ਜਾਂਦਾ ਪਰ ਉਹ ਤੋਂ ਇਲਾਵਾ ਤੁਸੀਂ ਐਕਸਟਰ ਆਪਣਾ ਦਬਾਅ ਵੀ ਲਾਉਣਾ ਵਿੱਚ ਨਹੀਂ ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀਆਂ ਮਤਲਬ ਕਿੱਦਾਂ ਹੋਣੇ ਗਰਮੀ ਲੱਗ ਰਹੀ ਹੈ ਨਾ ਜਿਹੜਾ ਸਰਦੀ ਲੱਗ ਰਹੀ ਹੈ ਕੀ ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ ਹੁੰਦਾ ਹਾਂਜੀ ਹਾਂਜੀ ਠੀਕ ਠਾਕ ਜਣ ਕੇ ਹੁਣ ਤੁਸੀਂ ਮਤਲਬ ਕੋਈ ਵੀ ਮਤਲਬ ਤੁਹਾਡੇ ਕੋਲ ਦਾ ਜਣ ਕੇ ਐਕਟਰਾ ਜਾਂ ਮਸ਼ੀਨਾ ਜਾਂ ਕੋਈ ਥੋੜੀ ਬਹੁਤੀ ਮਾਤ ਲਾਣ ਕੋਈ ਕਮੀ ਪੇਸ਼ੀ ਰਹਿੰਦਾ ਕਾਨੂੰ ਮਤਲਬ ਕੋਈ ਕਰਦਾ ਪ੍ਰੋਜੈਕਟ ਲੰਦਾ ਥੋੜੀ ਬਹੁਤੀ ਓਟ ਢਿਲ ਮਟ ਰਹੀ ਤੇ ਤੁਸੀਂ ਇਹਨੂੰ ਮੈਨੂੰ ਜਾਗਰੂਤਤਾ ਜ਼ਰੂਰ ਦਿਓ ਜ਼ਰੂਰ ਜੀ ਜੀ ਜੋ ਸਾਡੇ ਕੋਲ ਹੈਲਪ ਹੋ ਸਕੀ ਜ਼ਰੂਰ ਕਰਾਂਗੇ ਆਪਾਂ ਜੇ ਕੋਈ ਮਸ਼ੀਨ ਤਿਆਰ ਕਰਾਉਣੀ ਹੋਵੇ ਤਾਂ ਮਸ਼ੀਨ ਵੀ ਤਿਆਰ ਕਰਕੇ ਦੇਵਾਂਗੇ ਬੱਚੇ ਚਾਹੀਦੇ ਜੇ ਤੁਹਾਨੂੰ ਬੱਚੇ ਵੀ ਆਪਾਂ ਸੇਲ ਕਰਦੇ ਹਾਂ ਬੱਚੇ ਵੀ ਮਿਲਣਗੇ